ਅਸੀਂ ਖੜੇ ਆ ਸਿੱਖੀ ਦੇ ਧੁਰੇ ਵਜੋਂ ਜਾਣੇ ਜਾਂਦੇ ਨਗਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਨਤਮਸਤਕ ਹੋਣ ਪਹੁੰਚੀਆਂ ਨੇ, ਜਿੱਥੇ ਵੱਡੇ ਪੱਧਰ ਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਜਿਹੜੇ ਆ ਗੁਰੂ ਕੇ ਲੰਗਰ ਲਗਾਏ ਗਏ। ਉੱਥੇ ਹੀ ਅੱਜ ਗੱਲ ਕਰਾਂਗੇ ਐਡੀ ਵੱਡੀ ਗਿਣਤੀ 'ਚ ਪਹੁੰਚੀ ਹੋਈ ਸੰਗਤ ਦੇ ਕੋਲੋਂ ਕਿ ਜਿਹੜਾ ਇਹ ਸਮਾਗਮ ਆ, ਇਹ ਕਿਹੜੇ ਮਕਸਦ ਦੇ ਲਈ ਮਨਾਇਆ ਗਿਆ। ਇਸ ਸਮਾਗਮ ਦੀ ਆ ਤੁਹਾਨੂੰ ਅਸੀਂ ਦੋ ਸਵਾਲ ਕਰਾਂਗੇ, ਅਸੀਂ ਆਸ ਕਰਾਂਗੇ ਕਿ ਤੁਸੀਂ ਉਹ ਜਵਾਬ ਦਿਓ। ਇਹ ਸਮਾਗਮ ਜਿਹੜੇ ਆ ਕਿਸ ਸੰਬੰਧ 'ਚ ਮਨਾਏ ਜਾਂਦੇ?
ਇਹ ਸਮਾਗਮ ਜਿਹੜੇ ਗੁਰੂ ਮਹਾਰਾਜ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਰਾਮਦਾਸ ਜੀ ਦੀ ਅਹ ਉਹਨਾਂ ਦੀ ਪਿਤਾ ਗੱਦੀ ਦੇ ਸੰਬੰਧ ਦੇ ਵਿੱਚ ਮਨਾਏ ਜਾ ਰਹੇ ਆ ਤੇ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਸਮਾਉਣ ਦੇ ਉਪਲਕਸ਼ ਵਿੱਚ ਮਨਾਏ ਜਾ ਰਹੇ।
ਦੂਸਰਾ ਸਵਾਲ ਸਾਡਾ ਇਹ ਕਿ ਗੁਰੂ ਅਮਰਦਾਸ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿੰਨੇ ਵਾਰ ਬਖਸ਼ਿਸ਼ ਕੀਤੀ? ਇਹ ਜਿਹੜਾ ਸਮਾਗਮ ਆ ਆਪਾਂ ਜਿਹੜਾ ਵੇਖਣ ਆਏ ਆ, ਕਾਹਦੇ ਸੰਬੰਧ 'ਚ ਮਨਾਇਆ?
ਇਹ ਗੁਰੂ ਅਮਰਦਾਸ ਜੀ ਸੰਬੰਧ
ਗੁਰੂ ਅਮਰਦਾਸ ਜੀ ਦਾ ਕਿਹੜਾ ਪੁਰਬ ਆ,
ਚਾਰ ਸੌ ਪੰਜਾਹਵਾਂ ਗੁਰੂ
ਕਾਹਦੇ ਸੰਬੰਧ 'ਚ? ਮਤਲਬ ਉਹਨਾਂ ਦਾ ਪ੍ਰਕਾਸ਼ ਆ ਕਿ ਉਹਨਾਂ ਦਾ ਜੋਤੀ ਜੋਤ ਆ?
ਜੋਤੀ ਜੋਤ।
ਜੋਤੀ
ਇਹ ਜੋਤੀ ਜੋਤ ਪੁਰਬ ਚਾਰ ਸੌ ਪੰਜਾਹਵਾਂ ਸ਼ਤਾਬਦੀ ਦਿਵਸ
ਕਿਹੜੇ ਗੁਰੂ ਸਾਹਿਬ ਦਾ ਜੀ?
ਗੁਰੂ ਅਮਰਦਾਸ ਜੀ ਦਾ।
ਤੇ ਜਿਵੇਂ ਕਿ ਦੂਸਰਾ ਸਵਾਲ ਸੀ ਸਾਡਾ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਿੰਨੇ ਵਾਰ ਦਿੱਤੇ ਸੀ, ਤੁਸੀਂ ਦੱਸਿਓ।
ਬਾਰਾਂ ਵਾਰ ਦਿੱਤੇ ਸੀ ਜੀ। ਉਹਨਾਂ ਨੇ ਕਿਹਾ ਸੀ ਜੀ, ਨਿਗਤਿਆਂ ਦੀ ਗੱਤ ਨਿਬੱਤਿਆਂ ਦੀ ਪੱਤ, ਇਸ ਤਰ੍ਹਾਂ ਉਹਨਾਂ ਨੇ ਬਾਰਾਂ ਵਾਰ ਦਿੱਤੇ ਸੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸੰਗਤ ਤੱਕ ਇਹ ਸੁਨੇਹਾ ਜਾਵੇ। ਲੰਗਰ ਤਾਂ ਬਹੁਤ ਸੰਗਤਾਂ ਨੇ ਛਕੇ ਹੋਣਗੇ, ਇਹ ਵੀ ਜਿਹੜਾ ਇੱਕ ਜਿਹੜੀ ਜਾਣਕਾਰੀ ਆ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਇਹ ਜਿਹੜੀ ਜਾਣਕਾਰੀ ਜ਼ਰੂਰ ਸੰਗਤ ਤੱਕ ਜਾਵੇ। ਧੰਨਵਾਦ ਤੁਹਾਡਾ ਬਹੁਤ ਬਹੁਤ।
ਸ਼ੁਕਰ।
ਇੱਕ ਪਾਸੇ ਜਿੱਥੇ ਨੌਜਵਾਨ ਗੱਲ ਕਰਨ ਨੂੰ ਪੁੱਛਦੇ ਨੇ ਤੇ ਫੇਰ ਗੱਲ ਕਰਨ ਲਈ ਭੱਜਦੇ, ਭੱਜੋ ਨਾ, ਆ ਕੇ ਗੱਲ ਕਰੋ, ਫਿਰ ਕਿਹੜੀ ਗੱਲ ਆ। ਜਿਹੜਾ ਇਹ ਸਮਾਗਮ ਆ ਜਿੱਥੇ ਆਪਾਂ ਆਏ ਆ, ਇਹ ਕਾਹਦੇ ਸੰਬੰਧ ਚ ਆ?
ਹਾਂਜੀ।
ਕਾਹਦੇ ਸੰਬੰਧ ਚ ਆ ਇਹ? ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਜ਼ੁਰਗੋ, ਇਹ ਜਿਹੜਾ ਸਮਾਗਮ ਆ, ਜਿਹੜਾ ਇਹ ਪੁਰਬ ਆ, ਕਾਹਦੇ ਸੰਬੰਧ ਚ ਮਨਾਇਆ ਜਾ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ, ਗੁਰੂ ਅਮਰਦਾਸ ਜੀ ਤੇ ਜੋਤੀ ਜੋਤ ਦਿਵਸ ਹੈ।
ਹਾਂਜੀ ਜੀ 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 ਸਾਢੇ ਚਾਰ ਸਾਲਾਂ।
ਹਾਂਜੀ, ਸ਼ਤਾਬਦੀ ਸਾਢੇ ਚਾਰ ਸੌ ਸਾਲਾਂ। ਹਾਂਜੀ
ਇੱਕ ਇੱਕ ਸਾਡਾ ਛੋਟਾ ਜਿਹਾ ਸਵਾਲ, ਅਸੀਂ ਚਾਹੁੰਦੇ ਹਾਂ ਕਿ ਸੰਗਤ ਤੱਕ ਸੁਨੇਹਾ ਜਾਵੇ।
ਹਾਂਜੀ ਹਾਂਜੀ
ਅਸੀਂ ਜਿਹਨੂੰ ਨਹੀਂ ਵੀ ਪਤਾ ਲੱਗ ਰਿਹਾ, ਅਸੀਂ ਉਹਨੂੰ ਆਪ ਦੱਸ ਰਹੇ ਹਾਂ।
ਹਾਂਜੀ।
ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਦਿੱਤੇ ਸੀਗੇ ਜੀ?
ਬਾਰਾਂ ਵਰਨੇ।
ਬਾਰਾਂ ਵਾਰ।
ਅਸੀਂ ਖੜੇ ਆ ਸਿੱਖੀ ਦੇ ਧੁਰੇ ਵਜੋਂ ਜਾਣੇ ਜਾਂਦੇ ਨਗਰ ਸ੍ਰੀ ਗੋਇੰਦਵਾਲ ਸਾਹਿਬ ਵਿਖੇ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਨਤਮਸਤਕ ਹੋਣ ਪਹੁੰਚੀਆਂ ਨੇ, ਜਿੱਥੇ ਵੱਡੇ ਪੱਧਰ ਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਜਿਹੜੇ ਆ ਗੁਰੂ ਕੇ ਲੰਗਰ ਲਗਾਏ ਗਏ। ਉੱਥੇ ਹੀ ਅੱਜ ਗੱਲ ਕਰਾਂਗੇ ਐਡੀ ਵੱਡੀ ਗਿਣਤੀ 'ਚ ਪਹੁੰਚੀ ਹੋਈ ਸੰਗਤ ਦੇ ਕੋਲੋਂ ਕਿ ਜਿਹੜਾ ਇਹ ਸਮਾਗਮ ਆ, ਇਹ ਕਿਹੜੇ ਮਕਸਦ ਦੇ ਲਈ ਮਨਾਇਆ ਗਿਆ, ਇਸ ਸਮਾਗਮ ਦੀ ਕੀ ਮਹੱਤਤਾ ਆ। ਤੁਰੇ ਤੁਰੇ ਜਾਂਦੇ ਗੱਲਬਾਤ ਕਰਾਂਗੇ। ਸਾਡੇ ਨਾਲ ਕਈ ਇੱਥੇ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਬੇਨਤੀ ਕਰਨੀ ਸੀਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸੰਗਤ ਤੱਕ ਸੁਨੇਹਾ ਜਾਵੇ ਕਿ ਜਿਹੜੇ ਇਹ ਸਮਾਗਮ ਆ, ਤੁਹਾਨੂੰ ਅਸੀਂ ਦੋ ਸਵਾਲ ਕਰਾਂਗੇ, ਅਸੀਂ ਆਸ ਕਰਾਂਗੇ ਕਿ ਤੁਸੀਂ ਉਹ ਜਵਾਬ ਦਿਓ। ਇਹ ਸਮਾਗਮ ਜਿਹੜੇ ਆ ਕਿਸ ਸੰਬੰਧ 'ਚ ਮਨਾਏ ਜਾ ਰਹੇ?
ਇਹ ਸਮਾਗਮ ਜਿਹੜੇ ਗੁਰੂ ਮਹਾਰਾਜ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਰਾਮਦਾਸ ਜੀ ਦੀ ਅਹ ਉਹਨਾਂ ਦੀ ਗੁੱਤਾ ਗੱਦੀ ਦੇ ਸੰਬੰਧ ਦੇ ਵਿੱਚ ਮਨਾਏ ਜਾ ਰਹੇ ਆ ਤੇ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਸਮਾਉਣ ਦੇ ਉਪਲਕਸ਼ ਵਿੱਚ ਮਨਾਏ ਜਾ ਰਹੇ ਆ।
ਦੂਸਰਾ ਸਵਾਲ ਸਾਡਾ ਇਹ ਕਿ ਗੁਰੂ ਅਮਰਦਾਸ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿੰਨੇ ਵਾਰ ਬਖਸ਼ਿਸ਼ ਕੀਤੀ?
ਵੈਸੇ ਮੈਨੂੰ ਗਿਣਤੀ ਯਾਦ ਨਹੀਂ, ਤੇ ਵੈਸੇ ਬਹੁਤ ਬਖਸ਼ਿਸ਼ ਕੀਤੀ ਇਹਨਾਂ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹਿਲਾ ਸਵਾਲ ਜਿਹੜਾ ਉਹਦਾ ਸਹੀ ਜਵਾਬ ਦਿੱਤਾ। ਗੱਲਬਾਤ ਕਰਾਂਗੇ ਹੋਰ ਵੀ ਇੱਥੇ ਨੌਜਵਾਨ ਜਾਂ ਸੰਗਤਾਂ ਜਿਹੜੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵੀਰ ਆਉਂਦੇ ਪਏ ਆ। ਕੀ ਹਾਲ ਚਾਲ ਵੀਰੇ?
ਵਧੀਆ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ? ਇਹ ਜਿਹੜਾ ਸਮਾਗਮ ਆ ਆਪਾਂ ਜਿਹੜਾ ਵੇਖਣ ਆਏ ਆ, ਕਾਹਦੇ ਸਬੰਧ ਚ ਮਨਾਇਆ ਜਾਂਦਾ?
ਹਾਂਜੀ, ਇਹ ਗੁਰੂ ਅਮਰਦਾਸ ਜੀ ਸੰਬੰਧ
ਗੁਰੂ ਅਮਰਦਾਸ ਜੀ ਦਾ ਕਿਹੜਾ ਪੁਰਬ,
ਚਾਰ ਸੌ ਪੰਜਾਹਵਾਂ ਗੁਰਪੁਰਬ ਮਨਾਉਂਦੇ
ਕਾਹਦੇ ਸਬੰਧ ਚ? ਮਤਲਬ ਉਹਨਾਂ ਦਾ ਪ੍ਰਕਾਸ਼ ਆ ਕਿ ਉਹਨਾਂ ਦਾ ਜੋਤੀ ਜੋਤ ਆ?
ਜੋਤੀ ਜੋਤ।
ਜੋਤੀ ਜੋਤ।
ਹਾਂਜੀ,
ਦੂਜਾ ਸਵਾਲ ਕਿ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜਿਹੜੇ ਦੂਸਰੀ ਪਾਤਸ਼ਾਹੀ ਸੀ, ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਬਖਸ਼ਿਸ਼ ਕੀਤੇ ਸੀ?
ਬਤਾਲੀ ਵਾਰ।
ਨਹੀਂ, ਇਹ ਤੁਹਾਡਾ ਸਵਾਲ ਗਲਤ ਆ, ਬਾਰਾਂ ਵਾਰ ਦਿੱਤੇ ਸੀਗੇ। ਚਲੋ, ਅਸੀਂ ਸਾਡਾ ਮਕਸਦ ਇਹ ਆ ਕਿ ਸਿਰਫ ਦੁਨੀਆ ਤੱਕ ਸੁਨੇਹਾ ਜਾਏ। ਤੁਸੀਂ ਬਹੁਤ ਹਾਂ
ਵੀ ਅਸੀਂ ਪਹੁੰਚੇ ਹਾਂ, ਸਾਨੂੰ ਕੋਈ ਪਤਾ ਹੈ ਵੀ ਅਸੀਂ ਕੀ ਇੱਥੇ ਕਰਨਾ ਹੈ ਵੀ।
ਬਿਲਕੁਲ, ਤੁਸੀਂ ਪਹਿਲਾ ਪਹਿਲਾ ਸਵਾਲ ਤੁਸੀਂ ਬਿਲਕੁਲ ਸਹੀ ਜਵਾਬ ਦਿੱਤਾ।
ਹਾਂਜੀ ਹਾਂਜੀ ਹਾਂਜੀ
ਇੱਥੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ, ਜਿਹੜਾ ਗੁਰਦੁਆਰਾ ਸਾਹਿਬ ਦਾ ਦਰਬਾਰ ਆ, ਉਹਦੇ 'ਚ ਬਾਰਾਂ ਦਰਵਾਜ਼ੇ ਆ ਤੇ ਬਾਰਾਂ ਹੀ ਵਾਰ ਜਿਹੜੇ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਦਿੱਤੇ ਸੀ।
ਹਾਂਜੀ ਹਾਂਜੀ
ਤੁਹਾਡਾ ਧੰਨਵਾਦ ਵੀਰੇ ਬਹੁਤ।
Okay okay, thank you.
ਨਿਮਾਣਿਆਂ ਦੇ ਨਿਮਾਣ ਤੂੰ, ਨਿਮਾਟਿਆਂ ਦੇ ਮੋੜ ਤੂੰ, ਨਿਆਸਰਿਆਂ ਦੇ ਆਸਰੇ।
ਤੇ ਸਾਡੇ ਸਾਡੇ ਨਾਲ ਇੱਕ ਹੋਰ ਬਜ਼ੁਰਗ ਨੇ, ਉਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਦਾ ਜਿਹੜਾ ਇਹ ਪੁਰਬ ਆ, ਕਾਹਦੇ ਸੰਬੰਧ ਦੇ ਵਿੱਚ ਮਨਾਇਆ?
ਇਹ ਜੋਤੀ ਜੋਤ ਪੁਰਬ ਹੈ, ਚਾਰ ਸੌ ਪੰਜਾਹਵਾਂ ਸ਼ਤਾਬਦੀ ਦਿਵਸ ਹੈ ਗੁਰੂ ਅਮਰਦਾਸ ਜੀ ਦਾ।
ਕਿਹੜੇ ਗੁਰੂ ਸਾਹਿਬ ਦਾ ਜੀ?
ਤੇ ਜਿਵੇਂ ਕਿ ਦੂਸਰਾ ਸਵਾਲ ਸੀ ਸਾਡਾ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਿੰਨੇ ਵਾਰ ਦਿੱਤੇ ਸੀ, ਤੁਸੀਂ ਦੱਸਿਓ।
ਬਾਰਾਂ ਵਾਰ ਦਿੱਤੇ ਸੀ ਜੀ। ਉਹਨਾਂ ਨੇ ਕਿਹਾ ਸੀ ਜੀ, ਨਿਗਤਿਆਂ ਦੀ ਗੱਤ ਨਿਬੱਤਿਆਂ ਦੀ ਪੱਤ, ਇਸ ਤਰ੍ਹਾਂ ਉਹਨਾਂ ਨੇ ਬਾਰਾਂ ਵਾਰ ਦਿੱਤੇ ਸੀਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸੰਗਤ ਤੱਕ ਇਹ ਸੁਨੇਹਾ ਜਾਵੇ। ਲੰਗਰ ਤਾਂ ਬਹੁਤ ਸੰਗਤਾਂ ਨੇ ਛਕੇ ਹੋਣਗੇ, ਇਹ ਵੀ ਜਿਹੜਾ ਇੱਕ ਜਿਹੜੀ ਜਾਣਕਾਰੀ ਆ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਇਹ ਜਿਹੜੀ ਜਾਣਕਾਰੀ ਜ਼ਰੂਰ ਸੰਗਤ ਤੱਕ ਜਾਵੇ। ਧੰਨਵਾਦ ਤੁਹਾਡਾ ਬਹੁਤ ਬਹੁਤ।
ਸ਼ੁਕਰ।
ਇਹ ਇੱਕ ਪਾਸੇ ਜਿੱਥੇ ਨੌਜਵਾਨ ਗੱਲ ਕਰਨ ਨੂੰ ਪੁੱਛਦੇ ਨੇ ਤੇ ਫੇਰ ਗੱਲ ਕਰਨ ਲਈ ਭੱਜਦੇ, ਭੱਜੋ ਨਾ, ਆ ਕੇ ਗੱਲ ਕਰੋ, ਫਿਰ ਕਿਹੜੀ ਗੱਲ ਆ।
ਨਹੀਂ, ਮੈਨੂੰ ਗੱਲ ਹੀ ਨਹੀਂ ਆਉਂਦੀ ਕੋਈ।
ਜਿਹੜਾ ਇਹ ਸਮਾਗਮ ਆ ਜਿੱਥੇ ਆਪਾਂ ਆਏ ਆ, ਇਹ ਕਾਹਦੇ ਸੰਬੰਧ ਚ ਆ?
ਹਾਂਜੀ।
ਸ਼ਰਮ ਆਉਂਦੀ ਮੈਨੂੰ।
ਕਾਹਦੇ ਸੰਬੰਧ ਚ ਆਏ? ਲਓ ਜੀ, ਇਹ ਨੌਜਵਾਨ ਸਾਡੇ ਵੀਰ ਜਿਹੜੇ ਲੰਗਰ ਪ੍ਰਸ਼ਾਦੇ ਛਕ ਕੇ ਤੇ ਇਹ ਸਮਾਗਮ ਤੋਂ ਵਾਪਸ ਘਰ ਨੂੰ ਜਾਣਗੇ, ਮੈਨੂੰ ਲੱਗਦਾ ਲੈ ਕੇ ਕੁਝ ਨਹੀਂ ਜਾਣਾ ਇਹਨਾਂ ਨੇ ਨਾਲ। ਚਲੋ ਫਿਰ ਵੀ ਆਪਾਂ ਗੱਲਬਾਤ ਕਰਾਂਗੇ, ਅੱਗੇ ਕੋਈ ਹੋਰ ਸੱਜਣ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵੀਰ ਜੀ, ਇਹ ਸਮਾਗਮ ਜਿਹੜਾ ਆਪਾਂ ਜਿਹਦੇ ਚ ਆਏ ਹੋਏ ਆ, ਕਾਹਦੇ ਸਬੰਧ ਚ ਮਨਾਇਆ ਜਾ ਰਿਹਾ?
ਫਤਿਹ ਜੀ। ਇਹ ਗੁਰੂ ਅਮਰਦਾਸ ਜੋਤੀ ਜੋਤ ਸਮਾਏ ਚਾਰ ਸੌ ਪੰਜਾਹ ਸਾਲਾ ਉਹਦੇ ਸੰਬੰਧ।
ਚਾਰ ਸੌ ਪੰਜਾਹ। ਇੱਕ ਸਵਾਲ ਹੋਰ ਸਿੰਪਲ ਜਿਹਾ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਬਖਸ਼ਿਸ਼ ਕੀਤੇ ਸੀ?
ਇਹ
ਗੁਰੂ ਸਾਹਿਬ ਨੇ ਗੁਰੂ ਅਮਰਦਾਸ ਜੀ ਨੂੰ ਬਾਰਾਂ ਵਾਰ ਬਖਸ਼ਿਸ਼ ਕੀਤੇ ਸੀਗੇ। ਇਹ ਤੁਸੀਂ ਹੁਣ ਜਾ ਕੇ ਪੜ੍ਹਿਓ। ਤੁਹਾਡਾ ਧੰਨਵਾਦ, ਤੁਹਾਨੂੰ ਘੱਟੋ ਘੱਟ ਤੁਹਾਨੂੰ ਇੰਨਾ ਪਤਾ ਕਿ ਆਪਾਂ ਕਿਸ ਸਮਾਗਮ ਦੇ ਆਏ। ਬਹੁਤ ਬਹੁਤ ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਇੱਕ ਸਵਾਲ, ਇਹ ਜਿਹੜਾ ਪੁਰਬ ਪਾਤਸ਼ਾਹ ਦਾ ਮਨਾਇਆ ਜਾ ਰਿਹਾ ਆ, ਕਿਸ ਸਬੰਧ ਦੇ ਵਿੱਚ ਮਨਾਇਆ ਜਾ ਰਿਹਾ?
ਇਹ ਸਾਢੇ ਚਾਰ ਸੌ ਸਾਲ ਹੋ ਗਏ ਆ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਜੋਤੀ ਜੋਤ ਸਮਾਏ ਨੂੰ।
ਇੱਕ ਸਵਾਲ ਨਿੱਕਾ ਜਿਹਾ ਹੋਰ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਧੰਨ ਧੰਨ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਬਖਸ਼ਿਸ਼ ਕੀਤੇ ਸੀ?
ਇਹ ਨਹੀਂ ਪਤਾ ਜੀ।
ਇਹ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿਆਂ, ਕਿਉਂਕਿ ਸਾਡਾ ਫਰਜ਼ ਇਹ ਵੀ ਬਣਦਾ ਕਿ ਅਸੀਂ ਦੱਸੀਏ ਸੰਗਤ ਨੂੰ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਬਾਰਾਂ ਵਾਰ ਦਿੱਤੇ ਸੀ।
ਠੀਕ ਹੈ ਜੀ।
ਜਿਹੜਾ ਇੱਥੇ ਦਰਬਾਰ ਗੁਰਦੁਆਰਾ ਬੌਲੀ ਸਾਹਿਬ ਦੇ ਵਿੱਚ ਆ, ਉਹਦੇ ਜਿਹੜੇ ਦਰਵਾਜ਼ੇ ਉਹ ਵੀ ਬਾਰਾਂ ਨੇ। ਗੁਰੂ ਸਾਹਿਬ ਨੂੰ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਨਿਥਾਵਿਆਂ ਦੇ ਥਾਂ, ਇਹ ਇਹ ਪਾਤਸ਼ਾਹ ਨੂੰ ਵਾਰ ਦਿੱਤੇ ਸੀ।
ਇਹ ਥਾਂ ਵਾਲੀ ਥਾਂ
ਤੁਹਾਡਾ ਧੰਨਵਾਦ ਵੀਰ ਜੀ ਕਿ ਸਾਡੇ ਆ ਜਿਹੜੇ ਨਿੱਕੇ ਬੱਚੇ, ਇਹਨਾਂ ਨੂੰ ਘੱਟੋ ਘੱਟ ਇਹ ਤੁਸੀਂ ਦੱਸਿਆ ਹੋਊਗਾ ਜ਼ਰੂਰ ਵੀ ਆਪਾਂ ਕਿਸ ਸਮਾਗਮ ਤੇ ਚੱਲੇ ਆ। ਇਹਨਾਂ ਨੂੰ ਦੱਸਣਾ ਅੱਜ ਸਮੇਂ ਦੀ ਬਹੁਤ ਲੋੜ ਆ ਵੀਰ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਧੰਨਵਾਦ।
ਪਹਿਲੀ।
ਤੁਸੀਂ ਦੇਖ ਰਹੇ ਹੋ ਕਿ ਸੰਗਤ ਦੇ ਵਿੱਚ ਬਹੁਤ ਵੱਡੀ ਗਿਣਤੀ ਸੰਗਤ ਆਈ ਆ, ਸੰਗਤ ਦੇ ਨਾਲ ਸਵਾਲ ਜਵਾਬ ਵੀ ਹੋ ਰਹੇ ਆ, ਤੇ ਜਿੱਥੋਂ ਤੱਕ ਸਾਹਮਣੇ ਆਇਆ ਕਿ ਸੰਗਤ ਜਵਾਬ ਦਿੰਦੀ ਆ, ਨੌਜਵਾਨ ਜਵਾਬਾਂ ਤੋਂ ਭੱਜਦੇ ਆ। ਬਜ਼ੁਰਗ ਨੇ ਸਾਡੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਇਹ ਜਿਹੜਾ ਪੁਰਬ ਆ, ਜਿਹੜਾ ਇਹ ਸਮਾਗਮ ਆ, ਕਾਹਦੇ ਸਬੰਧ 'ਚ ਮਨਾਇਆ ਜਾ ਰਿਹਾ?
ਇਹ ਗੁਰੂ ਦੇ ਅਹ ਗੁਰੂ ਅਮਰਦਾਸ ਦਾ ਸਮਝ ਨਹੀਂ ਆਇਆ।
ਕੀ ਹਾਲ ਬਾਬਾ ਜੀ?
ਚੜ੍ਹਦੀ ਕਲਾ ਜੀ ਬਾਦਸ਼ਾਹ।
ਆਸ਼ਾ, ਜਿਹੜਾ ਪਾਤਸ਼ਾਹ ਦਾ ਪੁਰਬ ਆ ਜੀ, ਇਹ ਕਾਹਦੇ ਸੰਬੰਧ 'ਚ ਮਨਾਇਆ ਜਾਂਦਾ ਬਾਬਾ ਜੀ?
ਇਹ ਜੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਪੁਰਬ ਹੈ ਜੀ। ਹਾਂਜੀ, ਪਹਿਲਾਂ ਗੁਰੂ ਅਮਰ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਸੇ ਦਿਵਸ ਲੰਘਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਪੁਰਬ ਮਨਾ ਰਹੇ ਜੀ।
ਦੂਸਰਾ ਇੱਕ ਨਿੱਕਾ ਜਿਹਾ ਸਵਾਲ ਆ ਸਾਡਾ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਦਿੱਤੇ ਸੀਗੇ ਜੀ?
ਮਾਫੀ ਚਾਹੁੰਦੇ ਹਾਂ ਜੀ।
ਕੋਈ ਕੋਈ ਗੱਲ ਨਹੀਂ, ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਜ਼ੁਰਗੋ, ਇਹ ਜਿਹੜਾ ਸਮਾਗਮ ਆ, ਜਿਹੜਾ ਇਹ ਪੁਰਬ ਆ, ਕਾਹਦੇ ਸੰਬੰਧ 'ਚ ਮਨਾਇਆ ਜਾ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ, ਗੁਰੂ ਅਮਰਦਾਸ ਜੀ ਤੇ ਜੋਤੀ ਜੋਤ ਦਿਵਸ ਹੈ।
ਹਾਂਜੀ ਜੀ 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 ਸਾਢੇ ਚਾਰ ਸਾਲਾਂ।
ਹਾਂਜੀ, ਸ਼ਤਾਬਦੀ ਸਾਢੇ ਚਾਰ ਸੌ ਸਾਲਾਂ। ਹਾਂਜੀ
ਇੱਕ ਇੱਕ ਸਾਡਾ ਛੋਟਾ ਜਿਹਾ ਸਵਾਲ, ਅਸੀਂ ਚਾਹੁੰਦੇ ਹਾਂ ਕਿ ਸੰਗਤ ਤੱਕ ਸੁਨੇਹਾ ਜਾਵੇ।
ਹਾਂਜੀ ਹਾਂਜੀ
ਅਸੀਂ ਜਿਹਨੂੰ ਨਹੀਂ ਵੀ ਪਤਾ ਲੱਗ ਰਿਹਾ, ਅਸੀਂ ਉਹਨੂੰ ਆਪ ਦੱਸ ਰਹੇ ਹਾਂ।
ਹਾਂਜੀ।
ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਦਿੱਤੇ ਸੀਗੇ ਜੀ?
ਬਾਰਾਂ ਵਰਨੇ।
ਬਾਰਾਂ ਵਾਰ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਿਆਸਰਿਆਂ ਦੇ ਆਸਰੇ, ਨਿਤਰਿਆਂ ਦੀ ਧਿਰ, ਪੀਰਾਂ ਦੇ ਪੀਰ, ਨਿਮਾਣੇ ਗੱਤ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਮਾਣ, ਨਿਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ।
ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਮਾਣੇ ਦੇ ਮਾਨ, ਨਿਤਾਣਿਆਂ ਦੇ ਥਾਂ, ਨਿਥਾਵਿਆਂ ਦੇ ਥਾਂ, ਨਿਆਸਰਿਆਂ ਦੇ ਆਸਰੇ। ਦੇਖੋ ਜੀ, ਇਹ ਇਹ ਅਸੀਂ ਚਾਹੁੰਦੇ ਹਾਂ ਕਿ ਸੰਗਤਾਂ ਇਕੱਲੇ ਲੰਗਰ ਖਾ ਕੇ ਨਾ ਜਾਣ।
ਹਾਂਜੀ।
ਅਸੀਂ ਜਿਹੜੇ ਤੁਹਾਡੇ ਵਰਗੇ ਵੀਰ,
ਇਤਿਹਾਸ ਵੇਖੋ, ਸਭ ਕੁਝ ਲਿਖਿਆ ਉੱਥੇ, ਜੇ ਨਾ ਕੋਈ ਪੜ੍ਹੇ ਤੇ ਉਹ ਉਹਦੀ
ਨਹੀਂ ਜੀ, ਹੁਣ ਅਸੀਂ ਲੰਗਰ ਛਕ ਮੁੜੇ ਅਸੀਂ ਆ ਤੇ ਹੁਣ ਉਹਨਾਂ ਦੇ ਤੇ।
ਸਾਡਾ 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 ਪਤਾ ਕੀ, ਸਾਡਾ ਸਾਡੀ ਕੋਸ਼ਿਸ਼ ਇਹ ਆ ਕਿ ਸਾਡੀ ਕੌਮ ਦੀ ਜਿਹੜੀ ਨੌਜਵਾਨੀ ਆ, ਜਿਹੜੇ ਬੱਚੇ ਆ, ਉਹਨਾਂ ਤੱਕ ਸੁਨੇਹਾ ਜਾਵੇ ਕਿ ਸਮਾਗਮ ਕਾਹਦੇ ਸੰਬੰਧ 'ਚ ਮਨਾਏ ਜਾ ਰਹੇ ਆ।
ਹਾਂਜੀ ਹਾਂਜੀ। ਕਿਉਂ ਮਨਾ ਜੇ ਇੰਨਾ ਕੋਈ।
ਬਹੁਤ ਵੱਡੀ ਪੱਧਰ ਤੇ ਮਨਾਏ ਜਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਸਾਡੀ ਸਾਡਾ ਇੱਕ ਨਿਮਾਣਾ ਜਿਹਾ ਸਾਡੀ ਕੋਸ਼ਿਸ਼ ਆ ਵੀ ਅਸੀਂ ਸੰਗਤਾਂ ਤੱਕ ਜਿਹੜਾ ਇਹ ਸੁਨੇਹਾ ਲੈ ਕੇ ਜਾਈਏ।
ਹਾਂਜੀ ਹਾਂਜੀ ਹਾਂਜੀ। ਬਹੁਤ
ਦੇਖੋ ਜੀ,
ਤੇ
ਬਹੁਤ।
ਸੰਗਤ ਵੀ ਜਿਹੜੀ ਹੈ ਨਾ, ਸੰਗਤ ਵੀ ਕੁਛ ਲੰਗਰ ਤੱਕ ਹੀ ਸੀਮਿਤ ਰਹਿ ਗਈ ਹੈ। ਉੱਥੋਂ ਤੱਕ ਪੜ੍ਹਨ ਤੱਕ ਜਾਂਦਾ ਹੀ ਨਹੀਂ। ਪੜ੍ਹਨ ਉੱਥੋਂ ਪੜ੍ਹੇ ਕੀ ਨਹੀਂ ਲਿਖਿਆ, ਸਭ ਕੁਝ ਲਿਖਿਆ ਉੱਥੇ।
ਦੇਖੋ ਉਹਨਾਂ।
ਆਪਣਾ ਪੜ੍ਹੋ ਤੇ ਵਿਚਾਰੋ ਵੀ ਕਿਉਂ ਲਿਖਿਆ, ਕੀ ਲਿਖਿਆ। ਤੇ ਜੇ ਅਸੀਂ ਤਾਂ ਅਸੀਂ ਬੋਲਦੇ ਨਹੀਂ, ਕੁਛ ਹੀ ਨਹੀਂ ਕਰਦੇ।
ਇਹ ਚਲੋ, ਜਿਨ੍ਹਾਂ ਨੇ ਲੰਗਰ ਲਾਏ ਉਹਨਾਂ ਦਾ ਧੰਨਵਾਦ। ਉਹਨਾਂ ਅੱਗੇ ਇੱਕ ਬੇਨਤੀ ਆ ਵੀ ਅੱਗੇ ਤੋਂ ਇੱਕ ਜਿਹੜਾ ਸ਼ਬਦ ਦਾ ਵੀ ਲੰਗਰ ਲਾ ਦਈਏ, ਕਿਤੇ ਅਸੀਂ ਇਤਿਹਾਸ ਹੀ ਬੱਚਿਆਂ ਨੂੰ ਵੰਡ ਦਈਏ, ਸਾਡੇ ਬੱਚੇ ਘੱਟੋ ਘੱਟ ਦਸ ਗੁਰੂ ਸਾਹਿਬਾਨ ਦਾ ਇਤਿਹਾਸ ਹੀ ਦੱਸ ਸਕਣ।
ਹਾਂਜੀ। ਸ਼ਬਦ ਦਾ ਲੰਗਰ। ਦੇਖੋ ਜੀ, ਬਕਾਇਦਾ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਊੜਾ ਐੜਾ ਗੁਰਮੁਖੀ ਨਾਲੋਂ ਅਸੀਂ ਟੁੱਟ ਗਏ ਆ, ਬੱਚਿਆਂ ਨੂੰ ਪੰਜਾਬੀ ਤੋਂ ਦੂਰ ਹੋ ਰਹੇ ਨੇ।
ਹਾਂਜੀ ਜੀ ਜੀ
ਹਾਂਜੀ, ਜਿਹਦੇ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਉਹਦੀ ਆਪਣਾ ਦਰਸ਼ਨ ਕਰਨੇ ਨੇ।
ਪੜ੍ਹਨਾ ਹੀ ਉਹਨੂੰ ਪੜ੍ਹੇ, ਉੜਾੜਾ ਪੜਾਂਗੇ ਤਾਂ ਉਹਨੂੰ ਪੜਾਂਗੇ।
ਜੇ ਸਾਨੂੰ ਪੈਂਤੀ ਆਏਗੀ ਤੇ ਫੇਰ ਹੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਚਲੋ, ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਥ ਦਿੱਤਾ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਊੜੇ ਊੜੇ ਐੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਨੌਜਵਾਨ ਵੀਰ ਆ, ਇਹ ਜਿਹੜਾ ਇਹ ਸਮਾਗਮ ਆ ਕਾਹਦੇ ਸੰਬੰਧ 'ਚ ਮਨਾਇਆ ਜਾਂਦਾ?
ਇਹ ਗੁਰੂ ਅਮਰਦਾਸ ਜੀ ਸਾਢੇ ਚਾਰ ਸੌ ਸਾਲਾ ਸ਼ਹੀਦੀ ਸਮਾਗਮ ਜੀ।
ਸ਼ਹੀਦੀ ਨੀ ਗਾ, ਤੇ ਇਹਨੂੰ ਆਪਾਂ ਜੋਤੀ ਜੋਤ ਕਹਿੰਦੇ, ਜਿਸ ਟਾਈਮ ਤੇ ਉਹਨਾਂ ਨੇ ਆਪਣਾ ਸਰੀਰ ਛੱਡਿਆ ਸੀ।
ਜੋਤੀ ਜੋਤ।
ਅੱਛਾ, ਦੂਸਰਾ ਸਵਾਲ, ਜੇ ਤੁਹਾਨੂੰ ਨਹੀਂ ਆਊਗਾ ਤਾਂ ਆਪਾਂ ਤੁਹਾਨੂੰ ਦੱਸਾਂਗੇ, ਠੀਕ ਆ। ਗੁਰੂ ਅੰਗਦ ਦੇਵ ਜੀ ਜਿਹੜੇ ਦੂਸਰੀ ਪਾਤਸ਼ਾਹੀ ਸੀ, ਉਹਨਾਂ ਨੇ ਗੁਰੂ ਅਮਰਦਾਸ ਜੀ ਜਿਹੜੇ ਤੀਸਰੀ ਪਾਤਸ਼ਾਹੀ ਸੀ, ਉਹਨਾਂ ਨੂੰ ਕਿੰਨੇ ਵਾਰ ਦਿੱਤੇ ਸੀ?
ਹੈ ਪਤਾ ਤੁਹਾਡੇ ਚੋਂ ਕਿਸੇ ਨੂੰ? ਚਲੋ ਮੈਂ ਤੁਹਾਨੂੰ ਦੱਸ ਦਿੰਦਾ। ਗੁਰੂ ਸਾਹਿਬ ਨੇ ਗੁਰੂ ਅਮਰਦਾਸ ਜੀ ਨੂੰ ਬਾਰਾਂ ਵਾਰ ਬਖਸ਼ਿਸ਼। ਕਿੰਨੇ ਵਾਰ ਕੀਤੇ ਸੀ ਬਖਸ਼ਿਸ਼?
ਬਾਰਾਂ ਵਾਰ।
ਹੁਣ ਤੁਸੀਂ ਪੜ੍ਹਨਾ ਤੁਸੀਂ ਨੇ ਜਾ ਕੇ ਵੀ ਉਹ ਕਿਹੜੇ ਬਾਰਾਂ ਸੀਗੇ, ਨਹੀਂ ਤੇ ਅਗਲੀ ਵਾਰੀ ਆਪਾਂ ਤੁਹਾਨੂੰ ਉਹ ਵੀ ਦੱਸ ਦਾਂਗੇ ਕਿਹੜੇ। ਠੀਕ ਆ, ਚਲੋ ਠੀਕ ਆ। ਚਲੋ ਸਾਡੇ ਨਾਲ ਸ- ਸਿੰਘ ਹੋ ਗਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਜੀ, ਇਹ ਜਿਹੜੇ ਸਮਾਗਮ ਆਪਾਂ ਜਿੰਨਾ ਸਮਾਗਮਾਂ 'ਚ ਪਹੁੰਚੇ ਆ, ਇਹ ਕਾਹਦੇ ਸਬੰਧ 'ਚ ਮਨਾਏ ਜਾ ਰਹੇ ਆ ਜੀ?
ਹਾਂਜੀ ਹਾਂਜੀ ਹਾਂਜੀ, ਜਿੱਦਾਂ ਦੱਸੋ ਜੀ।
ਹਾਂਜੀ ਹਾਂਜੀ।
ਦੱਸਣਗੇ, ਦੱਸਣਗੇ, ਪੜ੍ਹੇ ਲਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਇਹ ਨਾ ਗੁਰੂ ਰਾਮਦਾਸ ਦੀ ਗੁਰਤਾ ਗੱਦੀ ਦੇ ਹਿਸਾਬ ਤੇ ਮਨਾਏ ਜਾ ਰਹੇ ਨੇ।
ਜੀ ਜੀ
ਗੁਰੂ ਰਾਮਦਾਸ ਨੂੰ ਗੁਰਤਾ ਗੱਦੀ ਦਿੱਤੀ ਗੁਰੂ ਅਮਰਦਾਸ ਸਾਹਿਬ ਜੀ ਨੇ, ਉਹਦੇ ਵਿੱਚ ਸਾਢੇ ਚਾਰ ਸੌ ਸਾਲਾ ਮਨਾਇਆ ਜਾ ਰਿਹਾ ਹੈ।
ਜੀ ਜੀ ਠੀਕ ਹੈ। ਤੇ ਦੂਜਾ ਸਵਾਲ ਬਾਬਾ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਦਿੱਤੇ ਸੀਗੇ?
ਇਹ ਨਾ ਬਹੁਤਾ ਨਹੀਂ ਅਸੀਂ ਪੜ੍ਹੇ ਗਏ, ਜਿਹੜਾ ਤੁਸੀਂ ਸੋਹਣੇ ਨੇ ਜ਼ਿਆਦਾ ਨਹੀਂ ਪੜ੍ਹੇ ਅਸੀਂ।
ਠੀਕ ਠੀਕ ਹੈ ਬਾਬਾ ਜੀ, ਚਲੋ ਤੁਹਾਡਾ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਜਿਹੜੇ ਸਮਾਗਮ ਮਨਾਏ ਜਾ ਰਹੇ ਆ, ਇਹ ਕਾਹਦੇ ਸੰਬੰਧ 'ਚ ਮਨਾਏ ਜਾ ਰਹੇ ਆ ਜੀ?
ਤੇ ਗੁਰੂ ਅਮਰਦਾਸ ਦਾ ਜੋਤੀ ਜੋਤ ਸਮਾਉਣ ਦਾ ਸਾਢੇ ਚਾਰ ਸੌ ਸਾਲਾ ਬਹੁਤ ਵੱਡੀ ਪੱਧਰ ਤੇ, ਵਿਸ਼ਵ ਪੱਧਰ ਤੇ ਮਨਾਇਆ ਗਿਆ। ਤੇ ਥੋੜ੍ਹੀ ਜਿਹੀ ਸਰਕਾਰ ਦੀ ਘਾਟ ਰਹੀ ਆ ਵੀ ਇੱਥੇ ਸਰਕਾਰ ਨੇ ਕੋਈ ਸਾਥ ਨਹੀਂ ਦਿੱਤਾ ਸੜਕਾਂ ਬਣਾਉਣ ਲਈ, ਕੋਈ ਮਤਲਬ ਇੱਥੇ ਮਦਦ ਨਹੀਂ ਕੀਤੀ ਵੀ ਇੱਥੇ ਕੋਈ ਜਿੱਡਾ ਵੱਡਾ ਵਿਸ਼ਵ ਪੱਧਰ ਤੇ ਦਿਨ ਮਨਾਇਆ ਜਾ ਰਿਹਾ ਸੀ, ਸਰਕਾਰ ਨੂੰ ਬਹੁਤ ਵੱਡੀ ਗ੍ਰਾਂਟ ਦੇਣੀ ਚਾਹੀਦੀ ਸੀ, ਅਜੇ ਤੱਕ ਕੁਛ ਨਹੀਂ ਦਿੱਤਾ ਉਹਨਾਂ।
ਤੇ ਦੂਸਰਾ ਸਵਾਲ ਸਾਡਾ ਇਹ ਆ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਕਿੰਨੇ ਵਾਰ ਬਖਸ਼ਿਸ਼ ਕੀਤੀ?
ਗੁਰੂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਨੂੰ ਬਾਰਾਂ ਵਾਰ ਬਖਸ਼ੇ ਸੀ। ਇਸੇ ਕਰਕੇ ਹੀ ਇਸ ਦਰਬਾਰ ਦੇ ਬਾਉਲੀ ਸਾਹਿਬ ਦੇ ਬਾਰਾਂ ਗੇਟ ਲੱਗੇ ਆ ਦਰਬਾਰ ਸਾਹਿਬ ਦੇ। ਇਹ ਬਾਰਾਂ ਦਾ ਕਰਕੇ ਹੀ ਬਾਰਾਂ ਗੇਟ ਲੱਗੇ, ਹੋਰ ਕਿਸੇ ਧਾਰਮਿਕ ਸਥਾਨ ਤੇ ਬਾਰਾਂ ਗੇਟ ਨਹੀਂ, ਚਾਰ ਦਰਵਾਜ਼ੇ ਜ਼ਿਆਦੇ ਹੁੰਦੇ ਆ, ਪਰ ਇਹਦੇ ਬਾਰਾਂ ਵਾ। ਇਹਨੂੰ ਬਹੁਤ ਵੱਡਾ ਵਰ ਬਖਸ਼ਿਆ ਸੀ। ਕਾਂਗਰਸ ਰਾਜ ਵੇਲੇ ਜਿਹੜੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਗੁਰੂ ਨਾਨਕ ਦੇਵ ਦੀ, ਉਹ 'ਤੇ ਬਹੁਤ ਵੱਡੀ ਗ੍ਰਾਂਟ ਦਿੱਤੀ ਸੀ ਉਹਨਾਂ, ਪਰ ਇੱਥੇ ਕੋਈ ਸੁਧਾਰ ਨਹੀਂ ਹੋਇਆ, ਕੋਈ ਗ੍ਰਾਂਟ ਨਹੀਂ ਮਿਲੀ। ਇਹ ਸਰਕਾਰ ਦੀਆਂ ਨਾਕਾਮੀਆਂ ਵਾ, ਇਸ ਕਰਕੇ ਇਹ ਸਰਕਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਸੀ। ਜਿਹੜੀ ਸ਼੍ਰੋਮਣੀ ਕਮੇਟੀ ਆ, ਇਹਨੂੰ ਦੋ ਚਾਰ ਸਾਲ ਪਹਿਲਾਂ ਸਰਕਾਰ ਨੂੰ ਦੱਸ ਦੇਣਾ ਚਾਹੀਦਾ ਸੀ ਵੀ ਇੱਥੇ ਵਿਸ਼ਵ ਪੱਧਰ ਤੇ ਜਿਹੜਾ ਸ਼ਹੀਦੀ ਗੁਰਪੁਰਬ ਮਨਾਇਆ ਜਾਣਾ ਵਾ ਸਾਢੇ ਚਾਰ ਸੌ ਸਾਲਾ, ਇਸ ਕਰਕੇ ਕੋਈ ਵਿਸ਼ੇਸ਼ ਗ੍ਰਾਂਟ ਰੱਖਣੀ ਚਾਹੀਦੀ ਸੈਂਟਰ ਗੌਰਮੈਂਟ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ। ਜਿਹੜਾ ਇਹਦਾ ਗੋਇੰਦਵਾਲ ਦਾ ਜਿਹੜਾ ਪਿਛੜਿਆ ਇਲਾਕਾ ਹੈ, ਇਹਦਾ ਸੁਧਾਰ ਹੋ ਸਕਦਾ। ਪਰ ਗੌਰ ਸ਼੍ਰੋਮਣੀ ਕਮੇਟੀ ਨੇ ਵੀ ਇਹ ਚਿੱਠੀਆਂ ਨਾ ਸਰਕਾਰ ਨੂੰ ਕੱਢੀਆਂ। ਇਹ 'ਚ ਸ਼੍ਰੋਮਣੀ ਕਮੇਟੀ ਬਹੁਤ ਨਾਕਾਮ ਕੰਮ ਕੀਤੇ ਆ, ਮਤਲਬ ਬਹੁਤ। ਇੱਥੇ ਘੱਟੋ ਘੱਟ ਪੰਦਰਾਂ ਦਿਨ ਸਮਾਗਮ ਪਹਿਲਾਂ ਚੱਲ ਰਿਹਾ, ਸਟੇਜ ਸਿਰਫ ਦੋ ਤਿੰਨ ਦਿਨ ਲੱਗੀ ਆ, ਜਦ ਕਿ ਪੰਦਰਾਂ ਦਿਨਾਂ ਤੋਂ ਕਥਾਵਾਚਕ ਜਾਂ ਹੋਰ ਰਾਗੀ ਢਾਡੀ ਸੱਦ ਕੇ ਗੁਰੂ ਅਮਰਦਾਸ ਦਾ ਇਤਿਹਾਸ ਦੱਸਣਾ ਚਾਹੀਦਾ ਸੀ। ਜਿਹੜਾ ਆਪਾਂ ਮੱਥਾ ਟੇਕਣ ਨਾਲ ਸੰਬੰਧ ਨਾ ਰੱਖੀਏ, ਮਤਲਬ ਇਹਦਾ ਇਤਿਹਾਸ ਦਾ ਵੀ ਪਤਾ ਕਰੀਏ, ਖੋਜ ਕਰੀਏ ਵੀ ਗੁਰੂ ਅਮਰਦਾਸ ਨੇ ਕਿੱਦਾਂ ਤੇ ਕਿੰਨਾ ਚਿਰ ਸੇਵਾ ਕੀਤੀ ਸੀ। ਇਹ ਇਹ 'ਚ ਸਰਕਾਰ ਦੀਆਂ ਤੇ ਸ਼੍ਰੋਮਣੀ ਕਮੇਟੀ ਦੀਆਂ ਘਾਟਾਂ ਵਾ।
ਸੋ ਇਹ ਸਨ ਸੰਗਤਾਂ ਜਿਹੜੀਆਂ ਕਿ ਗੁਰੂ ਅਮਰਦਾਸ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਮ- ਮੌਕੇ ਸਿੱਖੀ ਦੇ ਧੁਰੇ ਗੋਇੰਦਵਾਲ ਸਾਹਿਬ 'ਚ ਪਹੁੰਚੀਆਂ ਸਨ। ਅਸੀਂ ਸੰਗਤਾਂ ਨਾਲ ਗੱਲਬਾਤ ਕੀਤੀ, ਸੰਗਤਾਂ ਨੂੰ ਪੁੱਛਿਆ ਕਿ ਇਹ ਸਮਾਗਮ ਕਾਹਦੇ ਸੰਬੰਧ 'ਚ ਮਨਾਏ ਜਾ ਰਹੇ ਆ। ਰਲੇ ਮਿਲੇ ਜਿਹੜੇ ਆ ਸਾਨੂੰ ਜਵਾਬ ਮਿਲੇ ਆ, ਕੁਝ ਨੇ ਸਹੀ ਦੱਸਿਆ, ਕੁਝ ਨੇ ਗਲਤ ਦੱਸਿਆ। ਕੁਝ ਸਾਥੀਆਂ ਨੇ ਮੰਗ ਵੀ ਕੀਤੀ ਕਿ ਸਰਕਾਰ ਵੱਲੋਂ ਇਹਨਾਂ ਸਮਾਗਮਾਂ ਦੇ ਵਿੱਚ ਜਿਹੜਾ ਉਹ ਵੱਡੀ ਪੱਧਰ ਤੇ ਜਿਹੜਾ ਸ਼ਮੂਲੀਅਤ ਨਾ ਕਰਨਾ ਜਿਹੜਾ ਉਹ ਉਹਨਾਂ ਨੂੰ ਖਲਦਾ ਰਿਹਾ ਆ। ਆਪਣੇ ਸਾਥੀ ਕੈਮਰਾਮੈਨ ਅਜੇ ਬਾਵਾ ਦੇ ਨਾਲ ਮੈਂ ਸਰਬਜੋਤ ਸਿੰਘ ਖਾਲਸਾ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ, ਸਾਡੇ ਨਾਲ ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।